ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਸਾਡੇ ਪਿੰਡ ਮਹਿਰਾਜ ਪੱਤੀ ਕਰਮਚੰਦ ਬਾਈ ਲੱਭੀ ਦੇ ਘਰੋਂ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਬੂਰੀ ਝੋਟੀ ਮਿੱਤਰੋ ਸੱਜਰ ਹੈ, ਇੱਕ ਕਾਲੀ ਤੇ ਇੱਕ ਤੋਕੜ ਗੱਭਣ ਗਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ। ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ, ਕੱਦ ਦਰਮਿਆਨਾ, ਵਜਨ ਮਿੱਤਰੋ ਫੁੱਲ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਚੰਗੀ ਸੰਭੀ ਵੀ ਹੈ। ਕੱਦ ਫਿਰ ਆਪਾਂ ਕਹਿੰਦੇ ਵੀ ਦਰਮਿਆਨਾ, ਕਈ ਭਰਾ ਫਿਰ ਦੂਰੋਂ ਚੱਲ ਕੇ ਕੋਈ ਆ ਗਿਆ, ਅਗਲਾ ਇਹ ਨਾ ਕਹੇ ਵੀ ਆਹ ਚੀਜ਼। ਬਸ ਇੱਧਰ ਨੂੰ ਤੋਰ ਲਓ ਖੁੱਲੇ ਥਾਂ। ਥੋੜ੍ਹਾ ਜਿਹਾ ਵੀਡੀਓ ਬਣਾਉਣ 'ਚ ਮਿੱਤਰੋ ਅਸੀਂ ਲੇਟ ਹੋ ਗਏ, ਕਿਉਂਕਿ ਲੰਮਾ ਏਰੀਏ 'ਚ ਕਾਫੀ ਵੀਡੀਓ ਪਾ ਕੇ ਆਏ ਆ। ਹਵਾਨਾ ਬਹੁਤ ਸੋਹਣਾ ਬਣਾਇਆ ਵਾ ਤੇ ਵਜਨ ਵੀ ਫੇਰ ਆਪਾਂ ਕਹਿੰਦੇ ਫੁੱਲ ਚੰਗਾ ਚੰਗਾ ਵਜਨ ਹੈ, ਸਿੰਗ ਵੀ ਸੋਹਣਾ ਤੇ ਸੂਆ ਕਿਹੜਾ ਇਹਦੀ ਗੱਲਬਾਤ ਕਰਦੇ ਆ। ਕਈ ਕਾਫੀ ਜਿਹੜੇ ਦੋਸਤ ਮਿੱਤਰ ਬੂਰੇ ਪਸ਼ੂ ਨੂੰ ਪਸੰਦ ਕਰਦੇ ਨੇ, ਉਹਨਾਂ ਦੀ ਖਾਤਰ ਬਹੁਤ ਚੰਗੀ ਹੈ। ਹਾਂਜੀ ਬਾਈ ਲੱਭੀ, ਕੀ ਹਾਲ ਚਾਲ ਹੈ?
ਹਾਂਜੀ, ਠੀਕ ਹੈ ਬਾਈ ਜੀ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ।
ਸੂਆ ਪਹਿਲਾਂ ਤਾਂ?
ਸੂਆ ਇਹਦਾ ਦੂਜਾ ਜੀ, ਮੂੰਹੋਂ ਛੇ ਦੰਦ ਹੈ ਜੀ।
ਸੂਆ ਦੂਜਾ, ਮੂੰਹੋਂ ਛੇ ਦੰਦ ਹੈ।
ਹਾਂਜੀ।
ਤੇ ਕਦੋਂ ਕੁ ਸੂਈ ਹੈ?
ਇਹ ਸੁਬਾਹ ਸੂਈ ਹੈ 4 ਕੁ ਵਜੇ ਜੀ।
ਜੇਰ ਪੈ ਗਈ?
ਜੇਰ ਜੂਰ ਜਮਾ ਸਾਫ ਹੈ ਜੀ। ਇਹ ਤੋਂ ਜ਼ਿਆਦਾ ਚੋਈ ਵੀ ਹੈਗੀ ਹੈ।
ਠੀਕ ਹੈ।
ਹਾਂ, ਝੂਠ ਮਾਰਨ ਵਾਲੀ ਕੋਈ ਗੱਲ ਨਹੀਂ ਇਹ 'ਚ ਜਮੀ।
ਚੋਈ ਵੀ ਹੈ, ਠੀਕ ਹੈ। ਓਕੇ, ਬੱਚਾ ਕੱਟਾ ਕੱਟੀ?
ਕੱਟਾ ਜੀ ਮਗਰ।
ਮਗਰ ਕੱਟਾ ਬੂਰਾ ਬੱਲਾ। ਰੇਟ ਫਿਰ ਕੀ ਕਰਤਾ ਜੀ ਜਾਇਜ਼ ਜਾਇਜ਼?
ਰੇਟ ਇਹਦਾ ਭਾਵੇਂ ਇੱਕ 20 ਕਰਾ ਲਓ, 18 ਕਰਾ ਲਓ ਜੀ, ਇੱਕ 10 ਦੀ ਹਾਂ ਜਾਂ ਨਾ ਹੀ ਹੈ ਜੀ।
1.10 ਦੀ ਹਾਂ ਨਾ।
ਹਾਂਜੀ।
ਓਕੇ, ਤੇ ਦੂਜੇ ਨੰਬਰ ਤੇ ਥੋੜਾ ਜਿਹਾ ਲਿੱਸੇਪਣ ਚ ਆਉਂਦੀ ਹੈ ਝੋਟੀ, ਸੂਆ ਦੂਜਾ?
ਸੂਆ ਦੂਜਾ ਜੀ, ਇਹ ਵੀ ਛੇ ਦੰਦ ਆ ਜੀ ਕਰਮਾਂ ਵਾਲੀ।
ਕੱਦ ਕਾਠ ਇਹਦਾ ਮਿੱਤਰੋ ਠੀਕ ਆ ਉਹਦੇ ਨਾਲੋਂ, ਤੇ ਥੋੜਾ ਜਿਹਾ ਲਿੱਸਾਪਣ ਜ਼ਰੂਰ ਹੈ। ਇਹ ਕਦੋਂ ਕੁ ਸੂਈ ਹੈ ਜੀ?
ਇਹ ਕੱਲ ਨੂੰ ਸੂਈ ਆ ਤੜਕੇ ਜੀ। ਇਹ ਵੀ
ਕੁੰਡੀ ਝੋਟੀ ਹੈ, ਬੇਲ ਮਿੱਤਰੋ ਠੀਕ ਹੈ।
ਇਹ ਕੋਈ DNA ਕਰਾ ਲਈ ਜੀ, ਅਰਜਨ ਕੁੰਗੜ ਦੀ ਹੈ ਜੀ ਪਿਓਰ ਜੀ।
ਠੀਕ ਹੈ, ਓਕੇ ਓਕੇ। ਚਲੋ ਉਹ ਤਾਂ ਅਗਲੇ ਨੇ ਅਰਜਨ ਕੁੰਗੜ ਦੀ ਬਾਈ ਕਹਿੰਦਾ ਵੀ ਇਹ ਝੋਟੀ ਹੈ, ਕਿਉਂਕਿ
ਉਹ ਦੀ ਕੋਈ ਜਮਾਂ DNA test ਕਰਾ ਲਈ ਜੀ, ਸਿੰਗੀ ਸੁੰਗੀ ਦਿਖਾਓ।
ਸਿੰਗ ਬਹੁਤ ਕੁੰਡਾ ਹਨਾ, ਮੂੰਹ ਮਹਾਂਦਰਾ ਵੀ ਸੋਹਣਾ।
ਹਾਂਜੀ, ਦੇਖ ਕੱਦ ਕਾਠ ਵੀ ਵਧੀਆ, ਇਕੱਲੀ ਫਿੱਕੀ ਫਿੱਕੀ ਹੈ ਜੀ, ਹੋਰ ਕਾਹਦਾ ਫਿੱਕਾ।
ਠੀਕ ਹੈ। ਇਹਦਾ ਰੇਟ ਫਿਰ ਕੀ ਕਰਤਾ ਜੀ?
ਇਹਦਾ ਵੀ ਇੱਕ 10 ਹੀ ਹੈ ਜੀ ਜਮਾਂ।
ਇਹਦਾ ਵੀ 1.10 ਹੈ।
ਹਾਂਜੀ, ਇਹਦਾ ਖਾਲੀ ਮੰਨੋ ਜੀ, ਜਮਾਂ ਕੱਲ ਦੀ ਸੂਈ ਹੈ ਜੀ।
ਇਹਦਾ ਵੀ ਬੋਲਾ ਕੱਢਿਆ ਵਾ ਕੁਛ? ਓਕੇ, ਬੱਚਾ ਮਗਰ ਕੱਟਾ ਕੱਟੀ?
ਮਗਰ ਕੱਟੀ ਹੈ ਜੀ ਇਹਦੇ।
ਮਗਰ ਕੱਟੀ ਆ ਜੀ, ਕੱਲ ਦੀ ਸੂਈ ਆ।
ਹਾਂਜੀ।
ਇਹਦਾ ਵੀ ਇੱਕ 1.10, ਉਹਦਾ ਇੱਕ?
10 ਹੈ ਜੀ। ਹਾਂਜੀ, ਉਹਦਾ ਵੀ ਇੱਕ 10 ਹੀ ਹੈ ਜੀ।
ਓਕੇ।
ਹਾਂਜੀ।
ਤੇ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮਿੱਤਰੋ, ਸਾਹੀਵਾਲ ਕ੍ਰੋਸ, ਸੂਆ ਤੀਜੇ ਦੀ ਖਾਤਰ ਗੱਭਣਾ ਕਿ ਚੌਥੇ ਦੀ ਖਾਤਰ?
ਤੀਜੇ ਦੀ ਖਾਤਰ ਗੱਭਣ ਆ ਜੀ।
ਕਿੰਨੇ ਕੁ ਚਿਰ ਦੀ ਗੱਭਣਾ, ਕਿੰਨਾ ਦੁੱਧ ਹੈ?
ਦੁੱਧ ਇਹਦੇ ਥੱਲੇ ਤੌਂਕਾ ਵੀ ਹੈ ਨਹੀਂ ਜੀ, ਅੰਬਿਆਲ ਵਰਗਾ ਚੀਪਾ ਬਣਾਈ ਬੈਠੀ ਹੈ।
ਓਕੇ,
ਇਹ 4.5 ਮਹੀਨਿਆਂ ਦੀ ਗੱਭਣ ਆ।
ਦੁੱਧੋਂ ਡਰਾਈ ਹੈ।
ਦੁੱਧੋਂ ਡਰਾਈ ਹੈ।
ਓਕੇ ਓਕੇ ਓਕੇ। ਇੱਧਰ ਇੱਧਰ ਕੱਦ ਕਾਠ ਠੀਕ ਹੈ ਤੇ 4.5 ਮਹੀਨਿਆਂ ਦੀ ਬਾਈ ਕਹਿੰਦਾ ਵੀ ਗੱਭਣ ਹੈ।
ਕੱਦ ਕਾਠ ਪੂਰਾ।
ਤੇ ਰੇਟ ਫਿਰ ਇਹਦਾ ਜਾਇਜ਼ ਜਾਇਜ਼ ਕੀ ਕਰਤਾ ਜੀ?
ਇਹਦਾ ਰੇਟ 22,000 ਹੈ ਜੀ, 20,000 ਦੀ ਦੇਵਾਂਗੇ।
22,000 ਰੇਟ ਆ, 20,000 ਦੀ ਦੇਣੀ ਆ।
ਹਾਂਜੀ, ਥਣਾਂ ਥੂਣਾਂ ਦੀ ਬੰਦਾ ਨੇ ਕਿਤੋਂ ਮਰਜ਼ੀ ਚੈੱਕ ਕਰਾ ਲੇ ਜੀ, ਕੋਈ ਇੱਕ ਥਣ 'ਚ ਵੀ ਕਿਸੇ ਗੱਲ ਦਾ ਫਾਲਟ ਹੈ ਨਹੀਂ ਇਹਦੇ।
ਠੀਕ ਹੈ।
ਹਾਂ, ਚੈੱਕ ਆਪ।
ਸੂਆ ਮੰਨ ਲਾ ਇਹ ਤੀਜੇ ਦੀ ਖਾਤਰ ਗੱਭਣ ਹੈ, 4.5 ਮਹੀਨੇ ਦੀ ਗੱਭਣ ਹੋ ਗਈ।
ਹਾਂਜੀ, ਹਾਂ, ਚੈੱਕ ਆਪਦੀ ਅਗਲਾ ਕਰਾ ਕੇ ਲੈ ਜਾਵੇ ਡਾਕਟਰ ਤੋਂ ਇੱਕ ਵਾਰੀ।
ਓਕੇ, ਤੇ ਫੋਨ ਨੰਬਰ ਜੀ ਆਪਣਾ?
700 ਪੂਰਾ ਜੀ, 97।
ਹਾਂਜੀ, 797 25230।
ਹਾਂਜੀ।
ਧੰਨਵਾਦ।